ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਮੀਂਹ ਦੇ ਬਾਅਦ ਅੱਜ ਸ਼ਾਮ ਤੋਂ ਰਾਤ ਦੇ ਕੀ ਹਾਲਾਤ ਨੇ, ਯਾਨੀ ਕਿ ਸ਼ਾਮ ਲਗਭਗ ਸਾਢੇ ਚਾਰ ਪੰਜ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਦੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਸਵੇਰ ਤੋਂ ਹੀ ਬੱਦਲਵਾਈ ਪੰਜਾਬ ਦੇ ਉੱਪਰ ਤਗੜੇ ਰੂਪ ਵਿੱਚ ਛਾਈ ਹੋਈ ਸੀ। ਹੁਣ ਵੀ ਬੱਦਲਵਾਈ ਦਾ ਚੱਕਰਵਾਤੀ ਰੂਪ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਰਿਹਾ, ਪਰ ਹੁਣ ਜਿਹੜਾ ਮੇਨ ਅਸਰ ਹੈ ਉਹ ਪੂਰਬੀ ਇਲਾਕੇ ਅਤੇ ਦੱਖਣੀ ਇਲਾਕੇ, ਯਾਨੀ ਕਿ ਮਾਝੇ ਤੋਂ ਬਾਅਦ ਦੁਆਬੇ ਅਤੇ ਮਾਲਵਾ ਬੈਲਟ ਦੇ ਵਿੱਚ ਤਕੜਾ ਮੀਂਹ ਹੁਣ ਪੰਜਾਬ ਦੇ ਵਿੱਚ ਵਰਨਾ ਸ਼ੁਰੂ ਹੋ ਚੁੱਕਿਆ ਜੀ। ਤਕੜੀ ਕਾਰਵਾਈ ਬੱਦਲਵਾਈ ਮੀਂਹ ਹਨੇਰੀ ਦੀ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਸਿੱਟੇ ਵਜੋਂ ਸਵੇਰ ਤੋਂ ਹੀ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤੇ ਬੱਦਲਵਾਈ ਇਸੇ ਤਰੀਕੇ ਨਾਲ ਆਉਂਦੇ ਘੰਟੇ ਬਰਕਰਾਰ ਰਹੇਗੀ, ਪਰ ਆਪਾਂ ਹੁਣ ਦੇਖਦੇ ਹਾਂ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਕੀ ਕੀ ਹਾਲਾਤ ਬਣੇ ਹੋਏ ਨੇ। ਤਾਜ਼ਾ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਦੁਆਬੇ ਨੂੰ ਛੱਡ ਕੇ ਮਾਝੇ ਅਤੇ ਮਾਲਵੇ ਦੇ ਇਹ ਇਲਾਕੇ ਵਿੱਚ ਸਵੇਰ ਸਮੇਂ ਮੀਂਹ ਹੋਇਆ ਸੀ। ਹੁਣ ਇਹਨਾਂ ਦੀ ਆਪਾਂ ਗੱਲ ਨਹੀਂ ਕਰਾਂਗੇ, ਪਹਿਲਾਂ ਆਪਾਂ ਗੱਲ ਕਰਾਂਗੇ ਰੈੱਡ ਅਲਰਟ ਵਾਲੇ ਇਲਾਕੇ ਦੀ, ਯਾਨੀ ਕਿ ਜਿਹੜਾ ਸਾਨੂੰ ਇਲਾਕਾ ਇਹ ਵਾਲਾ ਦਿਖਾਈ ਦੇ ਰਿਹਾ ਜੀ, ਇਹ ਵਾਲਾ ਇਲਾਕਾ, ਇਹਦੇ ਵਿੱਚ ਮੇਨ ਤੌਰ ਤੇ ਇਹ ਸੰਗਰੂਰ ਤੋਂ ਬਾਅਦ ਮੂਨਕ ਪਾਤੜਾਂ ਤੋਂ ਹੁੰਦਾ ਹੋਇਆ ਸਿਸਟਮ ਇਹ ਸਾਰਾ ਸੁਨਾਮ, ਸੰਗਰੂਰ, ਸਮਾਣਾ, ਪਾਤੜਾਂ, ਮੂਨਕ, ਲਹਿਰਾ ਗਾਗਾ, ਨਾਭਾ, ਪਟਿਆਲਾ, ਮਲੇਰਕੋਟਲਾ, ਫਤਿਹਗੜ੍ਹ, ਰਾਜਪੁਰਾ, ਅਮਲੋਹ, ਫਤਿਹਗੜ੍ਹ, ਖੰਨਾ, ਬਸੀ ਪਠਾਣਾ, ਖਮਾਣੋ, ਖਰੜ, ਇਹ ਇਲਾਕੇ ਦੇ ਵਿੱਚ ਤਗੜਾ ਕਾਰਵਾਈ ਹੈ। ਬਾਕੀ ਇਹ ਔਰੇਂਜ ਅਲਰਟ ਦੀ ਅਗਰ ਗੱਲ ਕਰੀਏ, ਇਹ ਔਰੇਂਜ ਅਲਰਟ ਜਿਹੜਾ ਹੈ ਇਹ ਸਾਨੂੰ ਦੇਖਣ ਨੂੰ ਮਿਲੇਗਾ ਮੇਨ ਤੌਰ ਤੇ ਇਹ ਜਿਹੜੀ ਬੈਲਟ ਹੈ ਇਹ ਸਾਨੂੰ ਦੇਖਣ ਨੂੰ ਮਿਲ ਰਿਹਾ ਜੀ ਮਾਨਸਾ ਜ਼ਿਲ੍ਹੇ ਦੇ ਵਿੱਚ, ਬਰਨਾਲੇ ਦੇ ਵਿੱਚ, ਲੁਧਿਆਣੇ ਦੇ ਬਹੁਤ ਸਾਰਾ ਹਿੱਸਾ, ਨਵਾਂ ਸ਼ਹਿਰ, ਬਲਾਚੌਰ, ਅਨੰਦਪੁਰ, ਰੂਪਨਗਰ, ਚਮਕੌਰ ਸਾਹਿਬ, ਮਲੇਰਕੋਟਲਾ, ਚੰਡੀਗੜ੍ਹ, ਮੋਹਾਲੀ, ਡੇਰਾਬੱਸੀ, ਖਰੜ, ਕੁਰਾਲੀ, ਮੋਰਿੰਡਾ, ਇਹਨਾਂ ਦੇ ਵਿੱਚ ਇਹ ਸਾਰਾ ਸਿਸਟਮ ਵਧੀਆ ਤਰੀਕੇ ਨਾਲ ਐਕਟੀਵੇਟ ਹੋਇਆ ਵਾ ਜੀ ਤੇ ਵਧੀਆ ਤਰੀਕੇ ਦੀ ਮੀਂਹ ਦੀ ਕਾਰਵਾਈ ਇਸ ਸਿਸਟਮ ਦੇ ਨਾਲ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਹੁਣ ਗੱਲ ਕਰਦੇ ਜੀ ਆਪਾਂ ਯੈਲੋ ਅਲਰਟ ਦੀ। ਜਿਹੜਾ ਇਹ ਯੈਲੋ ਅਲਰਟ ਹੈ, ਇਹ ਯੈਲੋ ਅਲਰਟ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ ਮੇਨ ਤੌਰ ਤੇ ਬਠਿੰਡੇ ਤੋਂ ਹੁੰਦਾ ਹੋਇਆ ਅੱਗੇ ਵਧ ਰਿਹਾ ਸਿਸਟਮ ਜੀ। ਇਹ ਇਹ ਬਠਿੰਡੇ ਤੋਂ ਮੋਗਾ, ਮੋਗੇ ਤੋਂ ਫਿਲੌਰ, ਫਗਵਾੜਾ, ਗੜ੍ਹਸ਼ੰਕਰ, ਜਲੰਧਰ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਇਹ ਮੇਨ ਸ਼ਹਿਰ ਨੇ ਜਿਨ੍ਹਾਂ ਦੇ ਨੇੜੇ ਤੇੜੇ ਚਾਲੀ ਪੰਜਾਹ ਸੱਠ ਕਿਲੋਮੀਟਰ ਦੀ ਬੈਲਟ ਦੇ ਵਿੱਚ ਇਹ ਯੈਲੋ ਅਲਰਟ ਹੈ, ਜਿਹਦੇ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਰਿਹਾ। ਬਾਕੀ ਇੱਕ ਗੱਲ ਕਰੀਏ ਤਾਂ ਇਹ ਸਿਸਟਮ ਜਿਹੜਾ ਹੈ ਹੌਲੀ ਹੌਲੀ ਹਿਮਾਚਲ ਵੱਲ ਹੀ ਕੂਚ ਕਰ ਰਿਹਾ। ਇਹ ਸਿਸਟਮ ਦੀ ਅਗਰ ਗੱਲ ਕਰੀਏ ਤਾਂ ਇੱਥੇ ਮੇਨ ਤੌਰ ਤੇ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਮੇਨ ਜ਼ਿਲ੍ਹੇ ਹੋਣਗੇ ਜੀ ਮਾਨਸਾ, ਬਠਿੰਡਾ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਨਵਾਂ ਸ਼ਹਿਰ, ਰੂਪਨਗਰ, ਗੜ੍ਹਸ਼ੰਕਰ, ਜਲੰਧਰ, ਹੁਸ਼ਿਆਰਪੁਰ, ਖਰੜ, ਚੰਡੀਗੜ੍ਹ, ਮੋਹਾਲੀ, ਪਟਿਆਲਾ ਤੋਂ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਖੰਨੇ ਦਾ ਇਲਾਕਾ ਜੀ। ਇਹ ਮੇਨ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਆਉਂਦੇ ਤਿੰਨ ਚਾਰ ਘੰਟੇ ਬੱਦਲਬਾਈ ਦੇ ਨਾਲ ਹਲਕੇ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਹੁੰਦਾ ਦਿਖਾਈ ਦੇ ਰਿਹਾ। ਇਹ ਸੀ ਜੀ ਅਪਡੇਟ ਸ਼ਾਮ ਤੋਂ ਰਾਤ ਦੇ ਮੌਸਮ ਦੀ। ਜਾਣਕਾਰੀ ਚੰਗੀ ਲੱਗੀ ਹੈ ਤਾਂ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤੇ ਆਉਂਦੀ ਵੀਡੀਓਜ਼ ਦੇ ਲਈ ਲਗਭਗ ਵੇਟ ਕਰੋ ਦੋ ਘੰਟੇ ਦੀ, ਰਾਤ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।